ਗੁੜੀਆ, ਨਾਂ ਕੀ ਤੇਰਾ? ਨਾਂ ਕੀ ਹੈ? ਗੁਰਲੀਨ। ਛੱਤਾਂ ਵੇਖ ਲਓ ਵਿੱਚ ਪੈ ਗਈਆਂ ਸਾਰੀਆਂ। ਜਦੋਂ ਰਹਿਣਾ ਨਹੀਂ ਕਿਸੇ ਨੇ ਤੇ ਇਹੋ ਕੁਝ ਹੋਣਾ ਵੇਖੋ ਇੱਥੇ। ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਹਾਂਜੀ, ਇੱਧਰ ਰੈਡੀ ਸ਼ੈਡੀ ਆਪਾਂ ਹੋ ਗਏ ਆ ਤੇ ਅੱਜ ਮੈਂ ਵੈਸੇ ਜਾਣਾ ਸੀ ਇਕੱਲੇ ਨਹੀਂ, ਮੰਮੀ ਦੀ ਮੈਡੀਸਨ ਲੈਣ ਵਾਸਤੇ। ਹਾਂਜੀ।
ਲੌਕ ਲਾਕ ਲਾ ਕੇ ਤੇ ਫੇਰ ਜਾਇਆ ਕਰ।
ਓਕੇ।
ਮੈਂ ਚਾਬੀ ਕੱਢ ਕੇ ਤੇ ਉੱਥੇ ਰੱਖ ਦਿੰਦੀ ਆਂ।
ਨਹੀਂ, ਚਾਬੀ ਮੈਂ ਰੱਖ ਲਈ ਆ ਹੁਣ। ਮੈਂ ਜਾ ਰਿਹਾ ਮੰਮੀ ਦੀ ਮੈਡੀਸਨ ਲੈਣ ਵਾਸਤੇ ਤੇ ਮੈਂ ਕਿਹਾ ਚਲੋ ਘਰੇ ਇੱਕ ਅੱਧਾ ਬੰਦਾ ਫਿਰ ਇਕੱਲਾ ਰਹਿਣਾ ਘਰੇ, ਮੈਂ ਕਿਹਾ ਚਲੋ ਸਾਰੇ ਚੱਲ ਜਾਂਦੇ ਆ ਤੇ ਲੈ ਆਉਂਦੇ ਆ ਯਾਰ। ਇਹ ਕਾਹਨੂੰਵਾਨ ਅੱਗੇ ਪਿੰਡ ਪਤਾ ਨਹੀਂ ਕਿਹੜਾ, ਉੱਥੇ ਮੰਮੀ ਦੀ ਬੈਕ ਪ੍ਰੋਬਲਮ ਆ ਥੋੜ੍ਹੀ ਜਿਹੀ, ਡਿਸਕ ਦੀ ਪ੍ਰੋਬਲਮ ਆ ਤੇ ਉਹਦੇ ਵਾਸਤੇ ਦਵਾਈ ਚੱਲ ਰਹੀ ਆ। ਹਾਂਜੀ, ਇਹ ਕੀ ਕੁੜਤੇ ਪਜਾਮੇ?
ਚੁੰਨੀ ਵੇਖਣ ਨੂੰ, ਚੁੰਨੀ ਨਹੀਂ ਲੱਭਣ।
ਚੁੰਨੀ ਲੈਣੀ, ਗਰਮੀਆਂ ਆ ਵੀ ਗਈਆਂ। ਚਲੋ ਫਿਰ ਗੱਡੀ ਆਪਾਂ ਸਟਾਰਟ ਕੀਤੀ ਆ ਬਾਹਰ। ਆ ਜਾਓ ਫਿਰ। ਮੇਰੀ ਜੈਕਟ ਸੱਚ ਕਿੱਥੇ ਹੈ? ਆਹ ਵਾਲੀ ਅੱਧੀ ਬਾਂਹ ਦੀ। ਲਓ ਜੀ, ਚੱਲ ਪਏ ਆਪਾਂ। ਮੰਮੀ ਨੂੰ ਭੁੱਲ ਗਿਆ ਕੋਈ ਲੱਗਦਾ, ਫਿਰ ਲੈਣ ਗਏ ਆ ਕੁਛ। ਲੈ ਵੀ ਆਪਾਂ ਪਹੁੰਚੇ ਚੱਕ ਸ਼ਰੀਫ, ਬਾਬਾ ਮੱਖਣ ਸ਼ਾਹ ਰਸਤਾ ਜਾਂਦਾ ਜਿਹੜਾ, ਉਸ ਚੌਂਕ ਤੇ ਦੁਕਾਨ ਵਾ ਇਹ। ਆਹੋ, ਮੈਡੀਸਨ ਲੈ ਲਈ ਆ, ਹੁਣ ਆਪਾਂ ਜਾ ਰਹੇ ਆਂ ਆਪਣੇ ਨਾਨਕੇ ਪਿੰਡ। ਤੇ ਆ ਗਿਆ ਪਿੰਡ ਤੁਗਲਵਾਲ। ਲਓ ਜੀ, ਨਾਨਕੇ ਦਾ ਅੱਡਾ ਆ ਗਿਆ ਹਰਚੋਵਾਲ। ਇੱਥੇ ਰਹਿੰਦੇ ਰਹੇ ਆਪਾਂ, 10-12 ਸਾਲ ਰਹੇ ਆਂ। ਚਲੋ ਵੀ। ਲਓ ਜੀ, ਚਾਹ ਆ ਗਈ ਆਪਣੀ, ਚਾਹ ਪੀਓ ਵੀ ਗਰਮਾ ਗਰਮ। ਰਸਤੇ 'ਚ ਰੁਕੇ ਸੀ ਆਪਾਂ, ਕਿਹਾ ਚਲੋ ਚਾਹ ਪੀ ਲੈਂਦੇ ਆਂ। ਮੰਮੀ ਪੀ ਰਹੇ ਚਾਹ। ਪੀਓ ਪੀਓ, ਚਾਹ ਪੀਓ, ਫਿਰ ਚੱਲੀਏ। ਚੱਲ ਪਏ ਆਪਾਂ ਪਿੰਡ ਨੂੰ, ਚਾਹ ਪਾਣੀ ਪੀ ਲਿਆ। ਪਿੰਡ ਆ ਗਿਆ ਆਪਣਾ ਔਲਖ ਬੇਰੀਆਂ। ਔਲਖ ਆਇਆ ਔਲਖ। ਨਕਸ਼ਾ ਬੜਾ ਚੇਂਜ ਹੋ ਗਿਆ ਵਾ।
ਪਹਿਲਾਂ ਇਹ ਕੋਠੀ ਬਣੀ ਸੀ। ਆਹ ਜਿਹੜੀ ਕੋਠੀ ਨਾ, ਪਹਿਲਾਂ ਇਹੋ ਬਣੀ।
ਸਾਰੀ ਫੈਮਿਲੀ ਆਈ ਅੱਜ ਸਾਡੀ। ਲਓ ਜੀ, ਪਹੁੰਚ ਗਏ ਆਪਾਂ। ਚਾਬੀ ਇਹਨਾਂ ਨੂੰ ਘਰ ਦੀ ਦਿੱਤੀ, ਮਤਲਬ ਨਾਨਕੇ ਘਰ ਦੀ ਚਾਬੀ ਉੱਥੋਂ, ਕਿਉਂਕਿ ਰਹਿੰਦਾ ਨਹੀਂ ਨਾ ਇਹਨਾਂ ਕੋਲ।
ਉੱਧਰ ਤੇ ਨਹੀਂ ਗੱਡੀ ਚਾੜ੍ਹਨੀ ਤਾਂ।
ਲਓ ਵੀ ਪਿੰਡ ਦੀਆਂ ਗਲੀਆਂ।
ਘਰ ਵਿਖਾਉਣ ਵਾਸਤੇ ਲੈ ਆਏ ਆ। ਹੈਂ? ਇੱਥੇ ਬੜਾ ਡਿਵੈਲਪਮੈਂਟ ਹੋ ਗਿਆ ਕੰਮ। ਦੰਦੀਆਂ ਕੱਢੀ ਜਾਣੀਆਂ ਬਸ, ਕੋਈ ਵੀ ਗੱਲ ਹੋਈ। ਗੱਡੀ ਆਪਾਂ ਲਾ ਤੀ ਇੱਧਰ। ਇੱਧਰ ਸਾਡੇ ਘਰ ਦੇ ਬੈਕ ਸਾਈਡ ਮੰਦਰ ਵਾ। ਇਹ ਇੱਧਰ ਵੀ।
ਜੀ ਉੱਡ ਪੁੱਡ ਗਏ।
ਬਿਲਕੁਲ, ਜੀਂਦਿਆਂ ਨਾਲ ਘਰ ਹੁੰਦੇ ਆ। ਉਹ ਕਿੱਧਰ ਜਾਣ ਡਈਆਂ? ਐ ਨੂੰ ਆਓ, ਐ ਨੂੰ ਇੱਧਰ। ਹੁੰਦਾ ਸੀ ਖੂਹ ਅਜੇ ਵੀ ਹੈਗਾ, ਪਰ ਇਹ ਬਸ ਜਾਲ ਜੂਲ ਪਾ ਕੇ ਬੰਦ ਕਰ ਛੱਡਿਆ। ਹੈਂ, ਇੰਟਰਲੌਕ ਲਾ ਤਾ, ਬਸ ਇੰਨਾ ਕੁ ਵਿਕਾਸ ਹੋਇਆ ਸਾਡੀਆਂ ਗਲੀਆਂ ਦਾ। ਇਹ ਚਾਚੇ ਚਰਨੇ ਦਾ ਘਰ ਵਾ। ਬਿਲਕੁਲ ਗੱਲ ਸਹੀ ਐ। ਆਹ ਨਾਲ ਗੁਰਦੁਆਰਾ ਸਾਹਿਬ ਸਾਡਾ, ਆਹ ਸਾਡਾ ਗੇਟ ਵਾ ਤੇ ਆਹ ਗੁਰਦੁਆਰਾ ਸਾਹਿਬ ਦਾ ਗੇਟ ਨਾਲ ਈ। ਧਿਆਨ ਨਾਲ, ਧਿਆਨ ਨਾਲ ਡਿੱਗਣਾ। ਓ ਹੋ ਹੋ, ਘਰ ਦਾ ਕੀ ਹਾਲ ਬਣਿਆ ਪਿਆ। ਜਦੋਂ ਕੋਈ, ਵੇਖੋ ਜੀ, ਵੇਖੋ ਕੀ ਹਾਲ ਬਣਿਆ। ਜਦੋਂ ਕੋਈ ਰਹਿੰਦਾ ਹੋਵੇ ਤਾਂ ਈ ਆ ਨਾ। ਆਹ ਸਾਡਾ ਬਾਥਰੂਮ ਵਗੈਰਾ, ਨਲਕਾ ਨੁਲਕਾ ਅਜੇ ਵੀ ਲੱਗਾ ਹੋਇਆ ਇੱਥੇ। ਆਹ ਵੇਖੋ। ਉਹ ਕੋਈ ਬੂਹੇ ਖੁੱਲ੍ਹੇ। ਓ ਹੋ ਹੋ। ਸਭ ਕੁਝ ਢਹਿ ਗਿਆ। ਬਸ ਆਹ ਤੁਹਾਨੂੰ ਦੱਸਿਆ ਨਾ, ਬੈਕ ਸਾਈਡ ਮੰਦਰ ਵਾ ਤੇ ਉਹਦੇ ਕਰਕੇ ਆ ਇਹਨਾਂ ਨੇ ਕਰ ਲਿਆ ਵਾ, ਟੀਨਾਂ ਟੂਨਾਂ ਪਾ ਤੀਆਂ ਬੈਕ ਸਾਈਡ। ਇੱਥੇ ਦਰਵਾਜ਼ਾ ਲੱਗਾ ਸੀ, ਉਹ ਵੀ ਲਾਹ ਲੂਹ ਕੇ ਲੈ ਗਿਆ ਕੋਈ। ਇਹ ਦਰਵਾਜ਼ਾ ਪੌੜੀਆਂ ਨੂੰ ਲੱਗਾ, ਇਹ ਵੀ ਲੱਗਦਾ ਲਾਹ ਕੇ ਲੈ ਗਿਆ ਕੋਈ। ਇੱਥੇ ਆਉਂਦਾ ਈ ਕੋਈ ਨਹੀਂ, ਨਾ ਕੋਈ ਪਰਵਾਹ ਈ ਕਰਦਾ। ਲਓ ਜੀ, ਮੇਰੇ ਨਾਨਾ ਜੀ ਦੀ ਫੋਟੋ ਲੱਭੀ ਇੱਥੋਂ ਇੱਕ।
ਮਾਤਾ ਦੀ ਸੀ ਧਾਰੀਵਾਲ ਵਾਲੀ।
ਪੁਰਾਣੀਆਂ ਫੋਟੋਆਂ। ਆਹ ਲਓ, ਆਹ ਤਾਂ ਫੜੋ। ਆਹ ਤੇ ਦੋ ਫੋਟੋਆਂ ਲੱਭੀਆਂ, ਇਹ ਲੈ ਕੇ ਜਾਣੀਆਂ ਨਾਨੇ ਦੀ ਫੋਟੋ ਨਾਲ। ਆਹ ਸਾਹਮਣੇ ਚੌਂਕਾ ਸੀ ਇੱਦਾਂ, ਆਹ ਰਸੋਈ ਇੱਕ ਆ ਇੱਦਾਂ। ਇਹ ਤੇ ਹੁਣ ਬੰਦ ਬੁੰਦ ਈ ਹੋ ਗਿਆ। ਇੱਥੇ ਚੁੱਲ੍ਹਾ, ਇੱਥੇ ਰੋਟੀ ਰਾਟੀ ਪਕਾਉਂਦੇ ਹੁੰਦੇ ਸਾਰੇ। ਉਹ ਡਿੱਗ ਪਈ ਛੱਤ ਉਹ ਉੱਧਰੋਂ ਸਾਰੀ, ਵੇਖੋ ਜੀ। ਛੱਤਾਂ ਸਾਰੀਆਂ ਡਿੱਗ ਪਈਆਂ ਮੰਮੀ ਆਵੇ। ਆਹ ਦਰਵਾਜ਼ਾ ਬੜੀ ਰੀਝ ਨਾਲ ਬਣਾਇਆ ਸੀ।
ਨਾਨੀ।
ਹਾਂਜੀ। ਸਮਾਨ ਜਿੰਦਾ ਇੱਥੇ ਕੀ ਲਾਉਣਾ, ਇੱਥੇ ਕੋਈ ਰਹਿਣ, ਕੋਈ ਚੀਜ਼ ਕੋਈ ਵੀ ਨਹੀਂ ਦਿੰਦਾ। ਇੱਥੇ ਡੰਗਰ ਡੁੰਗਰ ਈ ਬੰਨ੍ਹਦੇ ਨੇ ਲੋਕੀ ਜ਼ਿਆਦਾਤਰ। ਇੱਧਰ ਹੈ ਤੇ ਕੁਛ ਵੀ ਨਹੀਂ ਗਾ ਵੈਸੇ, ਆਹ ਵੀ ਛੱਤ ਵਿੱਚ ਪੈ ਗਈ ਐ। ਜੀਂਦਿਆਂ ਨਾਲ ਘਰ ਹੁੰਦੇ ਆ ਬਸ, ਕੁਛ ਨਹੀਂ ਰਿਹਾ ਇੱਥੇ।
ਦੇਖ ਲੈ ਕਰਨ।
ਇਹ ਕੀ ਆ?
ਇਹ ਰਸੋਈ ਇਹ ਵੀ ਏਦਾਂ ਰਸੋਈ, ਦੋ ਦੋ ਕਮਰੇ ਨੇ ਜਦੋਂ ਵਿਆਹ ਹੋਏ ਇਹਨਾਂ ਦੇ। ਇਹਦਾ ਅੱਧਾ ਇੱਕ ਆਹ ਕਮਰਾ, ਉਹ ਖੁੱਲ੍ਹੇ ਰਹਿੰਦੇ, ਡੰਗਰ ਡੁੰਗਰ ਆ ਜਾਂਦੇ ਸਾਰਾ। ਇੱਥੇ ਬਰਾਂਡਾ, ਏਦਾਂ ਕਮਰਾ ਇੱਧਰ ਸੀ। ਉਹ ਫੋਟੋ ਲੈ ਜਾਣੀ ਨਾਲ ਨਿੱਕੀ, ਇੱਕ ਫੋਟੋ ਦੇ ਦਿਓ ਯਾਰ ਆਹ ਜਿਹੜੀ। ਆਹ ਫੋਟੋ ਦੇ ਦਿਓ ਯਾਰ ਆਹ ਜਿਹੜੀ। ਚਲੋ। ਮੈਂ ਫੋਟੋ ਆ ਖੜਨੀ ਨਾਲ, ਨਾਨਾ ਜੀ ਦੀ ਫੋਟੋ ਇੱਕ। ਉਹ ਵਾਲਾ ਹੁੰਦਾ ਸੀ ਇੱਕ, ਉਹ ਛੋਟਾ ਜਿਹਾ। ਏਦਾਂ ਰਸੋਈ, ਆਹ ਰਸੋਈ ਆ, ਇੱਕ ਆਹ ਵੀ ਏਦਾਂ ਕਮਰਾ ਸੀ, ਉਹ ਰਸੋਈ।
ਛੱਡਿਆ। ਪੌੜੀ ਦਾ ਬੂਹਾ ਲੈ ਗਿਆ। ਉਹ ਲੈਟਰਿਨ
ਧਿਆਨ ਨਾਲ, ਧਿਆਨ ਨਾਲ। ਉੱਥੇ ਵੀ ਉਦਾਂ ਉਹੀ ਹਾਲ ਵਾ। ਧਿਆਨ ਨਾਲ, ਡਿੱਗਣਾ ਸਾਰਾ ਚਿੱਕੜ ਈ ਤੂੰ ਵੀ। ਹੈ ਨਹੀਂ ਕੁਛ ਵੀ ਰਿਹਾ ਯਾਰ। ਸਾਰਾ ਢਹਿ ਢੂਹ ਗਿਆ, ਵਿੱਚੇ ਪੈ ਗਿਆ ਸਭ ਕੁਛ ਢਹਿ ਢੂਹ। ਚਲੋ ਏਦਾਂ ਹੀ ਆ। ਜੀਂਦਿਆਂ ਨਾਲ ਹੁੰਦੇ ਘਰ, ਜਦੋਂ ਬੰਦਾ ਹੀ ਨਹੀਂ ਰਿਹਾ ਤੇ ਕੀ ਕਰਨਾ ਸਭ ਕੁਛ। ਲੋਕੀ ਪੁੱਟ ਪੱਟ ਕੇ ਲੈ ਗਏ ਅਲਮਾਰੀਆਂ ਸਭ ਜੋ ਵੀ ਹੈ ਇੱਥੇ। ਆਹ ਕਿੱਲੀਆਂ ਵੇਖੋ ਪੁਰਾਣੀਆਂ ਅਜੇ ਤੱਕ ਹੈਗੀਆਂ ਵਾ। ਆਹ ਸਾਰੇ ਫਰਸ਼ ਪਏ ਇਹਦੇ ਵਿੱਚ, ਮਤਲਬ ਪੱਕੇ ਫਰਸ਼ ਪਏ ਆ। ਪਰ ਹਾਲ ਹੀ ਬੜਾ ਬੁਰਾ ਹੋ ਗਿਆ, ਸਭ ਕੁਛ ਉੱਤੋਂ ਪੈ ਗਿਆ, ਢਹਿ ਢੂਹ ਕੇ ਵਿੱਚ। ਛੱਤਾਂ ਨੰਗੀਆਂ ਹੋ ਗਈਆਂ ਸਾਰੀਆਂ। ਅਸੀਂ ਤਾਂ ਅੱਗੇ ਵੀ ਆਏ ਆਂ, ਪਰ ਇੱਥੇ ਉਹ ਲੈਟਰਿਨ ਬਾਥਰੂਮ ਹੈ। ਇੰਨੀ ਜਗ੍ਹਾ ਪਿੱਛੇ ਨੂੰ ਕਿੰਨੀ, ਉਹ ਜਿੱਥੇ ਕੋਠੀ ਨਹੀਂ ਗੀ, ਉਨੀ ਜਗ੍ਹਾ ਮਗਰ ਵਾ। ਉਹ ਬੰਦ ਕੀਤਾ ਦਰਵਾਜ਼ਾ, ਉਹ ਵੀ ਖੋਲ੍ਹਦੇ ਆ ਵੈਸੇ।
ਆਹ ਬਾਥਰੂਮ ਵਾਲਾ, ਲੈਟਰਿਨ ਵਾਲਾ ਬੂਹਾ ਕੋਲ ਲਾ ਕੇ ਲੈ ਗਿਆ। ਛੱਡਣ ਨਹੀਂ ਕਿਸੇ ਨੇ ਕੱਖ ਨਹੀਂ।
ਆਹ ਸਾਰਾ ਖੁੱਲ੍ਹਾ ਹੀ ਕਰਨਾ ਏਦਾਂ, ਉੱਥੇ ਤੱਕ ਆ ਜਗ੍ਹਾ ਵੇ, ਕਿੰਨੀ ਜਗ੍ਹਾ ਵੇ। ਆਹ ਬਾਥਰੂਮ ਸੀ, ਆਹ ਸਾਰਾ ਬਾਥਰੂਮ, ਆਹ ਵੀ ਨਲਕਾ ਨੂੰ। ਹੱਥੀ ਬੜੀ ਭਾਰੀ ਸੀ ਇਹਦੀ, ਹੱਥੀ ਲਾਹ ਕੇ ਲੈ ਗਿਆ ਕੋਈ। ਬੰਦ ਵਾ ਬਾਹਰੋਂ। ਆਹ ਫਰਸ਼ ਉਧਰ ਵੀ ਫਰਸ਼ ਹੈਗੇ ਆ, ਫਰਸ਼ ਸਾਰੇ ਪਏ ਆ।
ਇਹਨੇ ਨਾ ਤੇ ਸ਼ੀਸ਼ੇ ਬੜੇ ਸੋਹਣੇ ਸੀ, ਸ਼ੀਸ਼ੇ ਤੋੜ ਤੇ ਗਏ ਨੇ।
ਉਹ ਆਹ ਸ਼ੋਕੇਸ ਬਣਾਇਆ ਸੀ ਆਪਾਂ, ਲੈ ਵੇਖ ਲੈ ਕੀ ਹਾਲ ਬਣ ਗਿਆ ਸ਼ੋਕੇਸ ਦਾ।
ਛੱਡਣਾ ਨਹੀਂ ਕਿਸੇ ਨੇ ਕੱਖ ਵੀ ਤਾਂ।
ਸ਼ੀਸ਼ੇ ਲਾਹ ਕੇ ਲੈ ਗਿਆ ਕੋਈ ਸ਼ੀਸ਼ੇ ਹੀ। ਸ਼ੀਸ਼ੇ ਲਾਹ ਕੇ ਨਹੀਂ ਸੱਚ ਖੜੇ, ਸ਼ੀਸ਼ੇ ਤੋੜ ਛੱਡੇ ਕਿਸੇ ਨੇ। ਆਹ ਦੇਖੋ, ਆਹ ਦਰਵਾਜ਼ਾ ਵਿਚਾਰਾ ਨਾਨੇ ਨੇ ਬਣਾਇਆ ਸੀ ਬੜਾ ਵਧੀਆ। ਹੁਣ ਤੇ ਬਸ ਲੱਕੜ ਦਾ, ਸਾਰੀ ਲੱਕੜ, ਟਾਹਲੀ ਦਾ ਦਰਵਾਜ਼ਾ।
ਇੱਥੇ ਡੰਗਰ ਬੰਨ੍ਹਦੇ ਹੁੰਦੇ ਨੇ ਇੱਧਰ।
ਬਣਿਆ ਸੀ। ਇੱਥੇ ਨਾਨੀ ਬੁਣਦੀ ਹੁੰਦੀ, ਨਾਨੀ ਤੇ ਮੰਮੀ ਰੋਟੀ ਪਕਾਉਂਦੇ ਹੁੰਦੇ ਇੱਥੇ। ਜਗ੍ਹਾ ਵੀਰਾਨ ਹੀ ਹੋ ਗਈ ਹੈ, ਜੀਂਦਿਆਂ ਨਾ ਹੁੰਦੀ ਜਗ੍ਹਾ। ਜੇ ਸਾਡੇ ਨਾਨਾ ਨਾਨੀ ਜੀਂਦੇ ਹੁੰਦੇ, ਕੀ ਪਤਾ ਕਿੰਨੀ ਵਾਰੀ ਆਉਣਾ ਸੀ ਆਪਾਂ ਇੱਥੇ।
ایتھے ٹوکا ہوندا سی، ایتھے پاتھیاں لاؤندے ہوندے۔
ایتھے ٹوکا ہوندا سی کرن، ایتھے ٹوکا ہوندا، ایتھے پٹھے پُٹھے سی۔ ایتھے ڈنگر ڈُنگر بنھدے ہوندے سی۔ ہن وی کسے نے بنھے نیں ڈنگر ویسے۔ آیو ہولی ہولی آ جاؤ جے آؤنا تے۔ دھیان نال، دھیان نال، دھیان نال۔ آہ کھرلی اجے موجود آ، ویکھ لا، کھرلی پرانی۔ ایتھے گائیں بنھدے ہوندے سی آپاں۔ دو گائیاں ایداں۔ ایہہ ایں دی رستہ چھڈیا کہ بند کر چھڈیا ایہناں نے؟ آہ کچا کوٹھا ہوندا سی سارا توڑی تاڑی والا، ایہہ ڈھٹھ گیا ویکھو سارے۔ ایداں ایداں کمرے سی دو ایس رخ، اوہ اوتھوں تک تے ایں نوں۔ تے دروازہ سی۔ آؤندی دروازہ وی ہیگا سی، آہندی بند کر چھڈیا کسے نے۔ چھتاں ویکھ لو وچ پے گئیاں ساریاں۔ جدوں رہنا نہیں کسے نے تے ایہو کجھ ہونا ویکھو ایتھے۔ جدوں رہندے سی اودوں کندھاں اچیاں نہیں، ہن ویکھو، ہن ایتھے کوئی نہیں رہندا تے آہ کندھاں وی اچیاں ہو گئیاں۔ آہ گردوارا صاحب، اک گیٹ ایدھر وا۔ آہ وی چھت تا ایہناں نے ویسے، آہ ویکھو۔ آہ لنگر ہال بنا تا، پہلاں ایدھر ہیگا سی دوجا، کسے دی رہائش سی، لنگر ہال بنا تا تے آہ مین گیٹ آہ کر تا ایدھر۔ چھت تی ایہہ گلی ساری۔ کی ناں تیرا؟ ناں کی اے تیرا؟ لولین۔ لولین تے بھج گئی پراں نوں۔ گڑیا، ناں کی تیرا؟ ناں کی اے؟ اینوں تے دیکھ، اینوں دیکھ، ناں کی تیرا؟ اینوں ویکھ، اینوں۔ ناں کی تیرا؟ گرلین۔ LKG۔ کیہدی کڑی اے؟
مما دی۔
اوہ مما دی تے ہیگی آ۔
ڈیڈی دا ناں کی اے؟
ڈیڈی دا کی ناں وا؟
پربیر پاپا۔
لے۔ اسیں نئیں دینی ہن، کھا جانی۔
میں کہندا مما کی اے، وی راہ چ نہیں کھانے۔
راہ چ نہیں کھانے، ویکھ لا۔ توں راہ چ منڈی جان ڈیا۔
کڑی وی اوہدی آ۔
پردیپ دے آ؟ اچھا، پردیپ دے آ۔
ایہہ مما نے ایداں ای کھول جاندی۔
مرچاں کھول جاندی۔ اوراں کردا۔
ایہہ دوبارہ فیر چاہ آ گئی، پین ای ڈئے چاہ۔
کر لا۔
ਹੈਗਾ ਨਾਂ ਕੀ ਇਹਦਾ? ਹੈ ਨਿੱਕੀ।
ਚਲੋ ਫਿਰ ਠੀਕ ਹੈ।
ਨਿੱਕੀ, ਇਹ ਵੀ ਨਾਮ ਬੜਾ ਵਧੀਆ ਰੱਖਿਆ, ਨਿੱਕੀ।
ਚੰਗਾ।
ਨਿੱਕੀ ਲੈ। ਨਾ ਨਿੱਕੀ ਧਿਆਨ ਨਹੀਂ ਕਰਦੀ। ਤੇ ਚੱਲ ਪਏ ਹੁਣ ਵਾਪਸ ਤੇ ਇੱਕ ਦੋ ਘਰਾਂ 'ਚ ਰੁਕੇ ਸੀ ਆਪਾਂ, ਬਹੁਤ ਵਧੀਆ ਲੱਗਾ ਰੁਕ ਕੇ। ਤੇ ਚਲੋ ਫਿਰ ਚੱਲੀਏ। ਹੈਂ, ਇਹ ਪਹੁੰਚ ਗਏ ਆਪਾਂ ਘਰ, ਕਿਉਂਕਿ ਉੱਥੇ ਵੀ ਹੁਣ ਤੁਹਾਨੂੰ ਪਤਾ ਹੋ ਕੇ ਆਏ ਆ ਘਰੇ। ਉੱਧਰ ਦਵਾਈ ਲੈਣ ਗਏ, ਮੈਡੀਸਨ ਵਗੈਰਾ, ਤੇ ਫੈਮਿਲੀ ਕਹਿੰਦੀ ਕਿ ਚਲੋ ਉੱਧਰ ਹੋ ਕੇ ਆਉਣਾ ਵਾ, ਨਾਨਕੇ ਪਿੰਡ ਵੀ ਲਾਗੇ ਸੀ ਉੱਥੋਂ। ਤੇ ਮੈਂ ਕਿਹਾ ਚਲੋ ਔਲਖ ਬੇਰੀਆਂ ਜਾਣਾ ਸੀ ਲਾਗੇ, ਮੈਂ ਕਿਹਾ ਚਲੋ ਹੋ ਆਉਂਦੇ ਹਾਂ ਉੱਥੋਂ। ਤੇ ਮੰਮੀ ਕਹਿੰਦੇ ਲਾਗੇ ਆਏ ਆ ਤੇ ਚਲੋ ਹੋ ਚੱਲਦੇ ਆ। ਤੇ ਬਾਕੀ ਉਹ ਸਾਰਾ ਹੀ ਉੱਥੇ ਖਤਮ ਖਤਮ ਹੋ ਗਿਆ, ਤੁਹਾਨੂੰ ਦੇਖ ਹੀ ਲਿਆ ਨਾ, ਜੀਂਦਿਆਂ ਦੇ ਘਰ ਹੁੰਦੇ ਆ। ਚਲੋ ਖਿੱਚ ਤੇ ਵੱਜਦੀ ਹੈ ਜਿੱਥੇ ਬੰਦਾ ਚਲੋ ਮਾਂ ਪਿਓ ਦਾ ਘਰ ਵਾ, ਤੇ ਚਲੋ ਇਹ ਵਾ ਕਿ ਖਿੱਚ ਤੇ ਵੱਜਦੀ ਹੈ ਜਿੱਥੇ ਅਸੀਂ ਵੀ ਥੋੜ੍ਹਾ ਬਹੁਤ ਬਚਪਨ ਆਪਣਾ ਗੁਜ਼ਾਰਿਆ ਵਾ, ਤੇ ਜਾਣਾ ਵੀ ਚਾਹੀਦਾ ਵਾ ਤੇ ਜਾਣਾ ਵੀ ਪੈਂਦਾ। ਪਰ ਇਹ ਵਾ ਕਿ ਉੱਥੇ ਕੇਅਰ ਵਗੈਰਾ ਕੋਈ ਨਹੀਂ ਕਰਦਾ ਤੇ ਇੱਦਾਂ ਹੀ ਆ। ਤੇ ਮੈਂ ਕੱਲ੍ਹ ਲਿਆਂਦੇ ਦੋ ਕੁੜਤੇ ਪਜਾਮੇ, ਮੈਂ ਕਿਹਾ ਚਲੋ ਇਹ ਸੀਨੇ ਦੇ ਆਉਂਦੇ ਹਾਂ, ਅੱਜ ਟਾਈਮ ਹੈਗਾ ਸੀ। ਲਓ ਜੀ ਯਾਰ, ਟੇਲਰ ਸਾਹਿਬ ਕੋਲ ਪਹੁੰਚ ਗਏ ਆਪਾਂ।